Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jivan Da Udesh YouTube channel ਤੇ ਤੁਹਾਡਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਏ ਹਾਂ। ਨਵੇਂ ਸਰੋਤੇ ਜਿਹੜੇ ਹਨ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਹਰ ਅਪਡੇਟ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚ ਸਕੇ। ਆਓ ਅੱਜ ਵਿਚਾਰ ਕਰਦੇ ਹਾਂ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਸੰਸਾਰ ਤੇ ਸਮੇਂ-ਸਮੇਂ ਤੇ ਜਦੋਂ ਵੀ ਜ਼ੁਲਮ ਅਤੇ ਪਾਪ ਵਧਦਾ ਗਿਆ ਤਾਂ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਭਗਤਾਂ ਨੂੰ, ਪਿਆਰਿਆਂ ਨੂੰ ਮਨੁੱਖਾ ਜਨਮ ਦੇ ਵਿੱਚ ਭੇਜ ਕੇ ਲੋਕਾਂ ਨੂੰ ਰਾਮ ਦਾ ਨਾਮ ਅਤੇ ਸੱਚ ਦਾ ਉਪਦੇਸ਼ ਦੇਣ ਵਾਸਤੇ ਧਰਤੀ ਤੇ ਭੇਜਿਆ। ਤੇ ਮੁਗਲ ਹਕੂਮਤ ਵੱਲੋਂ ਜਾਂ ਸਮੇਂ ਦੇ ਹੁਕਮਰਾਨਾਂ ਵੱਲੋਂ ਪਰਮਾਤਮਾ ਵੱਲੋਂ ਪੈਦਾ ਕੀਤੇ ਹੋਏ ਭਗਤਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਅਤੇ ਉਹਨਾਂ ਨੂੰ ਖਤਮ ਕਰਨਾ ਚਾਹਿਆ। ਪਰ ਜਿਸ ਨੂੰ ਪਰਮਾਤਮਾ ਨੇ ਰੱਖਣਾ ਹੋਵੇ, ਉਸ ਨੂੰ ਦੁਨੀਆ ਦੀ ਕੋਈ ਤਾਕਤ ਮਾਰ ਨਹੀਂ ਸਕਦੀ। ਜੇ ਪਰਮਾਤਮਾ ਚਾਹੇ ਤਾਂ ਬਿਨਾਂ ਸਵਾਸਾਂ ਤੋਂ ਵੀ ਜਿਉਂਦਿਆਂ ਰੱਖ ਸਕਦਾ ਹੈ। ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਅਕਾਲ ਪੁਰਖ ਬਿਨਾਂ ਸਵਾਸਾਂ ਤੋਂ ਵੀ ਜਿੰਦਾ ਰੱਖ ਸਕਦਾ ਹੈ। ਸੋ ਐਸੀ ਹੀ ਇੱਕ ਸਾਖੀ ਭਗਤ ਕਬੀਰ ਜੀ ਦੀ, ਜਿਨ੍ਹਾਂ ਨੂੰ ਕਿ ਸਮੇਂ ਦੇ ਬਾਦਸ਼ਾਹ ਸਿਕੰਦਰ ਲੋਧੀ ਨੇ ਅੱਗ ਦੇ ਵਿੱਚ ਸੁੱਟ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਪਰਮਾਤਮਾ ਵਾਹਿਗੁਰੂ ਆਪਣੇ ਪਿਆਰਿਆਂ ਨੂੰ ਕਦੇ ਵੀ ਮਰਨ ਨਹੀਂ ਦਿੰਦਾ, ਖੁਦ ਆਪ ਸੰਸਾਰ ਤੇ ਆ ਕੇ ਉਹਨਾਂ ਦੀ ਰੱਖਿਆ ਕਰਦਾ ਹੈ। ਸੋ ਐਸੀ ਹੀ ਇੱਕ ਸਾਖੀ ਕ੍ਰਾਂਤੀਕਾਰੀ ਭਗਤ ਕਬੀਰ ਜੀ ਦੇ ਜੀਵਨ ਵਿੱਚੋਂ ਆਪਾਂ ਸਰਵਨ ਕਰਦੇ ਹਾਂ। ਗੁਰੂ ਪਿਆਰਿਓ, ਦੁਨੀਆ ਦੇ ਲੋਕ ਜਾਂ ਦੁਨੀਆ ਦੇ ਬਾਦਸ਼ਾਹ ਸਿਰਫ ਉਹਨਾਂ ਲੋਕਾਂ ਨੂੰ ਡਰਾ ਸਕਦੇ ਹਨ ਜਿਨ੍ਹਾਂ ਲੋਕਾਂ ਦਾ ਮਨ ਮਾਇਆ ਦੇ ਵਿੱਚ ਗੁਲਤਾਨ ਹੋਵੇ, ਮਾਇਆ ਦੇ ਵਿੱਚ ਗ੍ਰਸਿਤ ਹੋਵੇ। ਸੰਸਾਰੀ ਲੋਕਾਂ ਨੂੰ ਹੀ ਡਰਾ ਸਕਦੇ ਹਨ। ਰੱਬ ਦੇ ਪਿਆਰੇ ਕਦੇ ਕਿਸੇ ਤੋਂ ਡਰਦੇ ਨਹੀਂ, ਕਿਉਂਕਿ ਉਹਨਾਂ ਦਾ ਮਨ ਸੰਸਾਰਿਕ ਮਾਇਕ ਪਦਾਰਥਾਂ ਤੋਂ ਉੱਪਰ ਉੱਠ ਚੁੱਕਾ ਹੁੰਦਾ ਹੈ ਤੇ RAM ਦੇ ਨਾਮ ਨਾਲ ਇੱਕਮਿਕ ਹੋਇਆ ਹੁੰਦਾ ਹੈ, ਤੇ ਉਹਨਾਂ ਨੂੰ ਫਿਰ ਦੁਨੀਆ ਦੇ ਬੰਦਿਆਂ ਦਾ ਡਰ ਤਾਂ ਛੱਡੋ, ਮੌਤ ਦਾ ਡਰ ਤੱਕ ਵੀ ਨਹੀਂ ਸਤਾਉਂਦਾ। ਕਬੀਰ ਜੀ ਦੇ ਜੀਵਨ ਵਿੱਚ ਇੰਜ ਹੋਇਆ ਕਿ ਸਮੇਂ ਦਾ ਬਾਦਸ਼ਾਹ ਸਿਕੰਦਰ ਲੋਧੀ ਉਸ ਨੂੰ ਜਦੋਂ ਪਤਾ ਲੱਗਿਆ ਕਿ ਕਬੀਰ ਰਾਮ ਦਾ ਨਾਮ ਜਪਦਾ ਹੈ, ਤਾਂ ਇਸ ਗੱਲ ਤੋਂ ਤੰਗ ਆ ਕੇ ਉਸਨੇ ਆਪਣੇ ਬੰਦੇ ਕਬੀਰ ਜੀ ਦੇ ਘਰ ਭੇਜੇ ਤੇ ਉਹਨਾਂ ਨੇ ਕਬੀਰ ਜੀ ਨੂੰ ਚਾਰੇ ਪਾਸਿਓਂ ਘੇਰ ਲਿਆ। ਕਬੀਰ ਜੀ ਨੂੰ ਪਿਆਰ ਕਰਨ ਵਾਲੇ ਕਬੀਰ ਭਗਤ ਅਤੇ ਮਾਈ ਲੋਈ ਅਤੇ ਬਾਕੀ ਹੋਰ ਜੁਲਾਹੇ ਜਿੰਨੇ ਵੀ ਸਨ, ਉਹ ਸਭ ਡਰ ਗਏ। ਉਹਨਾਂ ਨੇ ਬਾਦਸ਼ਾਹ ਦੇ ਆਦਮੀਆਂ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਉਹ ਨਾ ਸਮਝੇ। ਆਖਰ ਉਹ ਕਬੀਰ ਜੀ ਨੂੰ ਫੜ ਕੇ ਬਾਦਸ਼ਾਹ ਵੱਲ ਲੈ ਤੁਰੇ ਤੇ ਫਿਰ ਉਸ ਤੋਂ ਬਾਅਦ ਸਾਰੇ ਕਬੀਰ ਭਗਤ ਇਕੱਠੇ ਹੋ ਕੇ ਬਾਦਸ਼ਾਹ ਦੇ ਅੱਗੇ ਫਰਿਆਦ ਕਰਨ ਲੱਗੇ। ਉਹਨਾਂ ਨੇ ਕਿਹਾ, ਹੇ ਬਾਦਸ਼ਾਹ, ਕਬੀਰ ਖੁਦਾ ਪ੍ਰਸਤ ਬੰਦਾ ਹੈ, ਰੱਬ ਦਾ ਪ੍ਰੇਮੀ ਹੈ, ਇਹ ਕਿਸੇ ਦਾ ਕੁਝ ਨਹੀਂ ਵਿਗਾੜਦਾ। ਐਵੇਂ ਲੋਕ ਇਸ ਦੇ ਨਾਲ ਈਰਖਾ ਕਰਦੇ ਹਨ, ਇਸ ਨੂੰ ਛੱਡ ਦਿੱਤਾ ਜਾਏ। ਨਾਲੇ ਕਹਿੰਦੇ, ਹੋ ਸਕਦਾ ਖੁਦਾ ਦੇ ਪਿਆਰੇ ਨੂੰ ਕਸ਼ਟ ਦੇਣ ਦੇ ਨਾਲ ਤੁਹਾਡੇ ਤੇ ਜਾਂ ਆਪਣੇ ਤੇ ਕੋਈ ਬਿਪਤਾ ਨਾ ਆ ਜਾਵੇ। ਪਰ ਗੁਰੂ ਪਿਆਰਿਓ, ਇਹ ਸੁਣ ਕੇ ਬਾਦਸ਼ਾਹ ਟਸ ਤੋਂ ਮਸ ਨਾ ਹੋਇਆ। ਉਹ ਹੰਕਾਰ ਵਿੱਚ ਰਿਹਾ। ਉਸਨੇ ਹੁਕਮ ਕੀਤਾ, ਕਬੀਰ ਓਨਾ ਚਿਰ ਨਹੀਂ ਛੱਡਿਆ ਜਾਏਗਾ ਜਿੰਨਾ ਚਿਰ ਉਹ ਰਾਮ ਦਾ ਨਾਮ ਲੈਣਾ ਛੱਡ ਕੇ ਮੁਸਲਮਾਨ ਨਹੀਂ ਹੋ ਜਾਂਦਾ। ਇੰਜ ਕਰਨ ਦੇ ਨਾਲ ਉਹ ਇੱਕ ਮੱਤ ਵਿੱਚ ਆ ਜਾਵੇਗਾ। ਬਹੁਤੇ ਮੱਤਾਂ ਵਿੱਚ ਰਹਿਣਾ ਠੀਕ ਨਹੀਂ। ਇਹ ਹਿੰਦੂ ਅਤੇ ਮੁਸਲਮਾਨ ਦੋਹਾਂ ਨੂੰ ਤੰਗ ਕਰਦਾ ਹੈ। ਸਾਰੇ ਕਬੀਰ ਸ਼ਰਧਾਲੂ ਨਿਰਾਸ਼ ਹੋ ਗਏ। ਉਹਨਾਂ ਦੇ ਦਿਲ ਰਾਮ ਜੀ ਅੱਗੇ, ਭਾਵ ਉਸ ਪ੍ਰਮਾਤਮਾ ਅੱਗੇ ਅਰਦਾਸਾਂ ਕਰਨ ਲੱਗੇ ਕਿ ਹੇ ਪ੍ਰਮਾਤਮਾ, ਹੇ ਰਾਮ, ਆਪਣੇ ਭਗਤ ਦੀ ਰੱਖਿਆ ਕਰੋ। ਇਸ ਤਰ੍ਹਾਂ ਸਾਰੇ ਕਾਂਸ਼ੀ ਸ਼ਹਿਰ ਦੇ ਵਿੱਚ ਹਾਹਾਕਾਰ ਮਚ ਗਈ, ਰੌਲਾ ਪੈ ਗਿਆ। ਪਰ ਈਰਖਾ ਕਰਨ ਵਾਲੇ ਪੰਡਤ ਅਤੇ ਕਾਜੀ ਬੜੇ ਖੁਸ਼ ਹੋਏ। ਉਹ ਸਗੋਂ ਲੋਕਾਂ ਨੂੰ ਕਬੀਰ ਜੀ ਵਿਰੁੱਧ ਭੜਕਾਉਂਦੇ ਸਨ। ਉਧਰ ਕਬੀਰ ਜੀ ਬਾਦਸ਼ਾਹ ਦੇ ਅੱਗੇ ਪੇਸ਼ ਹੋਏ। ਕਬੀਰ ਜੀ ਬਿਲਕੁਲ ਨਿਰਭੈ ਸਨ, ਉਹਨਾਂ ਨੂੰ ਬਾਦਸ਼ਾਹ ਦਾ ਕੋਈ ਡਰ ਨਹੀਂ ਸੀ। ਉਹਨਾਂ ਦੇ ਚਿਹਰੇ ਤੇ ਰਾਮ ਦੇ ਨਾਮ ਦੀ ਲਾਲੀ ਸੀ। ਜਦੋਂ ਬਾਦਸ਼ਾਹ ਦੇ ਕੋਲ ਜਾ ਕੇ ਖਲੋਤੇ ਤਾਂ ਉਹਨਾਂ ਨੇ ਬਾਦਸ਼ਾਹ ਨੂੰ ਸਲਾਮ ਨਹੀਂ ਕੀਤਾ। ਇਹ ਦੇਖ ਕੇ ਬਾਦਸ਼ਾਹ ਗੁੱਸੇ ਹੋ ਗਿਆ ਤੇ ਕਬੀਰ ਜੀ ਨੂੰ ਆਖਣ ਲੱਗਾ, ਇਹ ਤੇਰੇ ਲਈ ਠੀਕ ਨਹੀਂ ਕਬੀਰਾ।
ਅਜੇ ਵੀ ਮੇਰੇ ਆਖੇ ਲੱਗ, ਰਾਮ ਨਾਮ ਛੱਡ ਦੇ, ਸੱਚਾ ਮੁਸਲਮਾਨ ਬਣ, ਨਹੀਂ ਤਾਂ ਮੈਂ ਬਹੁਤ ਬੁਰੀ ਕਰਾਂਗਾ। ਤੇਰੇ ਸਾਰੇ ਟੱਬਰ ਨੂੰ ਵੇਲਣੇ ਦੇ ਵਿੱਚ ਵੇਲ ਕੇ ਸੁੱਟਾਂਗਾ ਅਤੇ ਤੇਰੇ ਡੱਕਰੇ ਕੀਤੇ ਜਾਣਗੇ। ਕਬੀਰ, ਅੱਗੇ ਤਾਂ ਤੂੰ ਜਾਦੂ ਦੇ ਦਾਅ ਪੇਚ ਨਾਲ ਬਚ ਗਿਆ, ਪਰ ਇਸ ਵਾਰ ਨਹੀਂ ਬਚੇਗਾ। ਹੁਣ ਤੈਨੂੰ ਅੱਗ ਦੇ ਵਿੱਚ ਸਾੜਿਆ ਜਾਵੇਗਾ। ਜਰਾ ਸੋਚ ਕੇ ਦੇਖ, ਤੇਰਾ ਜਨਮ ਮੁਸਲਮਾਨਾਂ ਦੇ ਘਰ ਦਾ ਹੈ ਤੇ ਬਣਿਆ ਤੂੰ ਹਿੰਦੂ ਫਿਰਦਾ ਹੈ। ਸ਼ਰਮ ਕਰ, ਅਸਾਂ ਹੁਣ ਲਿਹਾਜ਼ ਨਹੀਂ ਕਰਨਾ। ਬਾਦਸ਼ਾਹੀ ਹੁਕਮਾਂ ਨੂੰ ਤੂੰ ਚੰਗੀ ਤਰ੍ਹਾਂ ਜਾਣਦਾ ਹੈ ਕਿ ਕਿੰਨੇ ਕਰੜੇ ਹੁੰਦੇ ਹਨ। ਪਰ ਕਬੀਰ ਜੀ ਨੇ ਗੁਰੂ ਪਿਆਰਿਓ ਬਾਣੀ ਰਾਹੀਂ ਉੱਤਰ ਦਿੱਤਾ। ਕਹਿੰਦੇ, ਕਬੀਰ ਜਿਹ ਦਰ ਆਵਤ ਜਾਤੇ ਅਹੋ, ਹਟ ਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਜਿਸ ਰਾਮ ਦੇ ਦਰਬਾਰ ਭਾਵ ਦਰਵਾਜ਼ੇ ਉੱਤੇ ਆਉਂਦਿਆਂ ਕੋਈ ਰੋਕਦਾ ਨਹੀਂ, ਉਸ ਪਿਆਰੇ ਦੇ ਦਰ ਨੂੰ ਕਿਵੇਂ ਛੱਡ ਦੇਵਾਂ? ਉਹ ਤਾਂ ਸੱਚਾ ਦਰ ਹੈ। ਅੱਗੇ ਕਬੀਰ ਜੀ ਕਹਿੰਦੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਖਿੰਚੈ ਤਹਿ ਜਾਉ। ਹੇ ਬਾਦਸ਼ਾਹ, ਕਬੀਰ ਤਾਂ ਰਾਮ ਦਾ ਕੁੱਤਾ ਹੈ ਤੇ ਮੋਤੀ ਮੇਰਾ ਨਾਮ ਹੈ। ਰਾਮ ਨੇ ਮੇਰੇ ਗਲ ਵਿੱਚ ਰੱਸੀ ਪਾਈ ਹੋਈ ਹੈ, ਜਿੱਧਰ ਖਿੱਚਦਾ ਹੈ ਉਧਰ ਨੂੰ ਹੀ ਮੁੜ ਪੈਂਦਾ ਹਾਂ। ਮੇਰੇ ਵੱਸ ਦੀ ਕੋਈ ਗੱਲ ਨਹੀਂ, ਮੈਂ ਰਾਮ ਦਾ ਵਫਾਦਾਰ ਬੰਦਾ ਹਾਂ। ਫਿਰ ਕਬੀਰ ਜੀ ਕਹਿੰਦੇ, ਹੇ ਬਾਦਸ਼ਾਹ, ਇਹ ਜੋ ਤੂੰ ਧੱਕਾ ਕਰ ਰਿਹਾ ਹੈ, ਇਹ ਬਹੁਤ ਵੱਡਾ ਜ਼ੁਲਮ ਅਤੇ ਪਾਪ ਹੈ। ਖੁਦਾ ਦੇ ਦਫ਼ਤਰ ਵਿੱਚ, ਭਗਵਾਨ ਦੇ ਦਫ਼ਤਰ ਵਿੱਚ ਤੇਰੇ ਕਰਮਾਂ ਦਾ ਜਦੋਂ ਹਿਸਾਬ ਕਿਤਾਬ ਹੋਣਾ ਤਾਂ ਪਾਪਾਂ ਦਾ ਪੱਲੜਾ ਭਾਰੀ ਨਿਕਲੇਗਾ। ਜਦੋਂ ਪਾਪ ਬਹੁਤੇ ਹੋਏ ਤਾਂ ਤੇਰੇ ਮੂੰਹ ਤੇ ਚਪੇੜਾਂ ਵੱਜਣਗੀਆਂ। ਪਾਪਾਂ ਦਾ ਫਲ ਤੈਨੂੰ ਜ਼ਰੂਰ ਭੁਗਤਣਾ ਪਵੇਗਾ, ਕਿਉਂਕਿ ਪਰਮਾਤਮਾ ਦੀ ਦਰਗਾਹ ਵਿੱਚ ਕਰਮਾਂ ਦੇ ਨਿਬੇੜੇ ਹੁੰਦੇ ਹਨ। ਚੰਗੇ ਕਰਮਾਂ ਤੋਂ ਬਿਨਾਂ ਉੱਥੇ ਕੋਈ ਸਹਾਇਤਾ ਨਹੀਂ ਕਰਦਾ, ਨਾ ਹੀ ਕੋਈ ਜ਼ਮਾਨਤੀ ਬਣਦਾ ਹੈ। ਉੱਥੇ ਤਾਂ ਕੇਵਲ ਨੇਕ ਕਰਮ ਹੀ ਕੰਮ ਆਉਂਦੇ ਹਨ। ਇਉਂ ਉੱਤਰ ਦਿੰਦਿਆਂ ਕਬੀਰ ਜੀ ਉੱਚੀ ਉੱਚੀ ਆਖਣ ਲੱਗੇ, ਰਾਮ ਹੀ ਰਾਮ ਹੈ ਭਾਈ, ਸਾਰੇ ਰਾਮ ਹੀ ਰਾਮ ਹੈ।
ਸਿਕੰਦਰ ਲੋਧੀ ਹੈਰਾਨ ਹੋ ਗਿਆ ਕਿ ਇੱਕ ਮਾਮੂਲੀ ਜੁਲਾਹਾ ਦਿੱਲੀ ਦੇ ਬਾਦਸ਼ਾਹ ਕੋਲੋਂ ਨਹੀਂ ਡਰਦਾ, ਮੌਤ ਕੋਲੋਂ ਨਹੀਂ ਡਰਦਾ। ਅੱਛਾ, ਮੈਂ ਵੀ ਸਿਕੰਦਰ ਹਾਂ, ਜ਼ਰੂਰ ਇਸ ਨੂੰ ਸਿੱਧੇ ਰਾਹ ਪਾਵਾਂਗਾ। ਇਹ ਆਖ ਕੇ ਉਸਨੇ ਹੰਕਾਰ ਕੀਤਾ। ਕ੍ਰੋਧ ਦੇ ਨਾਲ ਕੰਬ ਉੱਠਿਆ ਅਤੇ ਅੱਖਾਂ ਲਾਲ ਹੋ ਗਈਆਂ। ਉਸਨੇ ਅਹਿਲਕਾਰਾਂ ਨੂੰ ਹੁਕਮ ਕੀਤਾ ਕਿ ਲੱਕੜਾਂ ਇਕੱਠੀਆਂ ਕਰੋ, ਉਹਨਾਂ ਲੱਕੜਾਂ ਵਿੱਚ ਕਬੀਰ ਨੂੰ ਬਿਠਾ ਕੇ ਸਾੜ ਦੇਵੋ ਅੱਗ ਦੇ ਨਾਲ। ਪਹਿਲਾਂ ਤਾਂ ਇਹ ਬਚ ਗਿਆ, ਹੁਣ ਅੱਗ ਤੋਂ ਕਿਵੇਂ ਬਚੇਗਾ? ਹਾਂ, ਲੱਕੜਾਂ ਅੱਧੀਆਂ ਹੇਠਾਂ ਰੱਖਣੀਆਂ ਤੇ ਅੱਧੀਆਂ ਉੱਪਰ, ਵਿਚਾਲੇ ਕਬੀਰ ਨੂੰ ਬਿਠਾਉਣਾ ਹੈ ਤੇ ਸਾਰਿਆਂ ਨੇ ਆਪਣਾ ਪਹਿਰਾ ਪੂਰਾ ਤਾੜ ਕੇ ਦੇਣਾ ਹੈ। ਜੇ ਇਸ ਦਫਾ ਵੀ ਇਹ ਬਚ ਗਿਆ ਤਾਂ ਸਾਰੇ ਯਾਦ ਰੱਖਿਓ, ਤੁਹਾਡੀ ਜਾਨ ਨਹੀਂ ਬਚੇਗੀ। ਤੁਸੀਂ ਜਾਣਬੁੱਝ ਕੇ ਕਬੀਰ ਨੂੰ ਨਹੀਂ ਮਾਰਦੇ। ਇਉਂ ਤਾੜਨਾ ਕਰਕੇ ਬਾਦਸ਼ਾਹ ਤੰਬੂ ਵਿੱਚ ਵੜ ਗਿਆ। ਉਸ ਦਾ ਦਿਲ ਕੰਬਣ ਲੱਗ ਪਿਆ ਸੀ, ਪਰ ਬਾਦਸ਼ਾਹੀ ਹੰਕਾਰ ਉਸ ਨੂੰ ਉਲਟ ਪਾਸੇ ਤੋਰ ਰਿਹਾ ਸੀ। ਕਸਾਈਆਂ ਨੇ ਕਬੀਰ ਜੀ ਨੂੰ ਬੰਨ੍ਹ ਲਿਆ ਤੇ ਉਜਾੜ ਜੰਗਲ ਵਿੱਚ ਲੈ ਗਏ। ਬਾਦਸ਼ਾਹ ਦੇ ਬੰਦੇ ਕਬੀਰ ਜੀ ਨੂੰ ਜਦ ਜੰਗਲ ਵਿੱਚ ਲੈ ਗਏ, ਉਸੇ ਤਰ੍ਹਾਂ ਜਿਵੇਂ ਕਦੀ ਰਾਜੇ ਸਲਵਾਨ ਦੇ ਆਖੇ ਉਸ ਦੇ ਪੁੱਤਰ ਪੂਰਨ ਨੂੰ ਜੰਗਲ ਵਿੱਚ ਲੈ ਗਏ ਸਨ। ਗੁਰੂ ਪਿਆਰਿਓ, ਅੱਗ ਵਿੱਚ ਸਾੜੇ ਜਾਣ ਦਾ ਹੁਕਮ ਸੁਣ ਕੇ ਕਾਂਸ਼ੀ ਦੇ ਲੋਕ ਬਹੁਤ ਭੈਭੀਤ ਹੋ ਗਏ ਕਿ ਹੁਣ ਤਾਂ ਕਬੀਰ ਜੀ ਨਹੀਂ ਬਚਣਗੇ। ਕਬੀਰ ਜੀ ਦੇ ਭਗਤ ਮਨ ਹੀ ਮਨ ਬੜੇ ਦੁਖੀ ਸਨ, ਨਾਲੇ ਕਹਿੰਦੇ ਸਨ ਕਿ ਬਾਦਸ਼ਾਹ ਬੜਾ ਕਹਿਰ ਕਰ ਰਿਹਾ ਹੈ, ਇਸ ਦੀ ਬਾਦਸ਼ਾਹੀ ਇੱਕ ਦਿਨ ਜ਼ਰੂਰ ਗਰਕ ਜਾਏਗੀ। ਸਰਕਾਰੀ ਬੰਦਿਆਂ ਨੇ ਜੰਗਲ ਵਿੱਚ ਅੱਪੜ ਕੇ ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ। ਲੱਕੜਾਂ ਦੇ ਢੇਰ ਉੱਤੇ ਕਬੀਰ ਜੀ ਨੂੰ ਰੱਖ ਦਿੱਤਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਭਗਵਾਨ ਰਾਮ ਜੀ ਦੇ ਹੁਕਮ ਨਾਲ ਸੱਚੇ ਧਰਮ ਦੀ ਪ੍ਰੀਖਿਆ ਦੇਣ ਵਾਸਤੇ ਸੀਤਾ ਜੀ ਕਦੀ ਅਗਨ ਪ੍ਰੀਖਿਆ ਦੇ ਸਮੇਂ ਖਿੜੇ ਮੱਥੇ ਚਿਖਾ ਵਿੱਚ ਬੈਠ ਗਏ ਸਨ। ਸੋ ਕਬੀਰ ਜੀ ਦੇ ਹੇਠਾਂ ਅਤੇ ਉੱਪਰ ਲੱਕੜਾਂ ਰੱਖ ਦਿੱਤੀਆਂ, ਜਿਵੇਂ ਕਬੀਰ ਜੀ ਪਰਲੋਕ ਗਮਨ ਕਰ ਗਏ ਸਨ। ਹਜ਼ਾਰਾਂ ਲੋਕ ਚੁਗਿਰਦੇ ਖਲੋਤੇ ਦੇਖ ਰਹੇ ਸੀ। ਸਾਰਿਆਂ ਦੇ ਦਿਲ ਕੰਬਦੇ, ਅੱਖਾਂ ਰੋਂਦੀਆਂ ਸਨ, ਪਰ ਸਾਰੇ ਚੁੱਪ ਸਨ। ਬਾਦਸ਼ਾਹੀ ਹੁਕਮ ਕਰਕੇ ਕੋਈ ਕੁਸਕ ਨਹੀਂ ਸੀ ਰਿਹਾ।
ਆਸੇ-ਪਾਸੇ ਨੰਗੀਆਂ ਤਲਵਾਰਾਂ ਦਾ ਪਹਿਰਾ ਸੀ। ਉਹਨਾਂ ਨੇ ਚਾਰੇ ਪਾਸੇ ਤੋਂ ਇੱਕ ਵਾਰ ਅੱਗ ਲਾਈ। ਬਾਲਣ ਸੁੱਕਾ ਸੀ, ਮਿੰਟਾਂ ਵਿੱਚ ਅੱਗ ਦੇ ਭਾਂਬੜ ਬਲ ਉੱਠੇ। ਦੇਖਣ ਵਾਲਿਆਂ ਕਲਯੁਗ ਦੇ ਲੋਕਾਂ ਨੇ ਹੌਂਕੇ ਲਏ ਤੇ ਆਖਿਆ, ਅੱਜ ਕਬੀਰ ਮਾਰਿਆ ਗਿਆ, ਹੁਣ ਨਹੀਂ ਬਚੇਗਾ। ਪਰ ਕਬੀਰ ਨੂੰ ਭਰੋਸਾ ਸੀ ਕਿ ਜੇ ਉਸ ਦੇ ਰਾਮ ਨੇ ਅਜੇ ਨਹੀਂ ਮਾਰਨਾ ਤਾਂ ਉਹ ਨਹੀਂ ਮਾਰੇਗਾ। ਮਾਰਨਾ ਜਿਵਾਲਣਾ ਉਸ ਪਰਮਾਤਮਾ ਵਾਹਿਗੁਰੂ ਦੇ ਹੱਥ ਵਿੱਚ ਹੈ। ਅੱਗ ਦੇ ਲਾਂਬੂ ਨਿਕਲੇ, ਸਾਰੀਆਂ ਲੱਕੜਾਂ ਅੱਗ ਦੀ ਲਪੇਟ ਵਿੱਚ ਆ ਗਈਆਂ ਤੇ ਅਹਿਲਕਾਰ ਦੋ ਦੋ ਕਦਮ ਪਿੱਛੇ ਹੋ ਗਏ, ਕਿਉਂਕਿ ਸੇਕ ਦੂਰ ਦੂਰ ਤੱਕ ਜਾਂਦਾ ਸੀ। ਦੂਰੋਂ ਦੇਖਦੇ ਰਹੇ ਕਿ ਕਿਸੇ ਕਰਾਮਾਤ ਨਾਲ ਕਬੀਰ ਅੱਗ ਵਿੱਚੋਂ ਨਿਕਲ ਜਾਂਦਾ ਹੈ ਕਿ ਨਹੀਂ। 3 ਘੰਟੇ ਅੱਗ ਬਲਦੀ ਰਹੀ। 3 ਘੰਟਿਆਂ ਪਿੱਛੋਂ ਸਰਕਾਰੀ ਕਰਮਚਾਰੀਆਂ ਨੂੰ ਇੰਜ ਪ੍ਰਤੀਤ ਹੋਣ ਲੱਗ ਪਿਆ ਜਿਵੇਂ ਹੁਣ ਸਵਾਹ ਦਾ ਢੇਰ ਹੀ ਰਹਿ ਗਿਆ ਹੋਵੇ। ਉਹਨਾਂ ਨੂੰ ਪੱਕਾ ਭਰੋਸਾ ਬੱਝ ਗਿਆ ਕਿ ਕਬੀਰ ਜਿਉਂਦਾ ਨਹੀਂ ਰਿਹਾ, ਉਸ ਦੀਆਂ ਹੱਡੀਆਂ ਸੜ ਕੇ ਸੁਆਹ ਹੋ ਚੁੱਕੀਆਂ ਹੋਣਗੀਆਂ। ਹੁਣ ਪਾਣੀ ਸੁੱਟ ਕੇ ਚਿਖਾ ਨੂੰ ਬੁਝਾ ਕੇ ਗੰਗਾ ਵਿੱਚ ਸੁੱਟ ਦੇਣਾ ਚਾਹੀਦਾ ਹੈ। ਉਹਨਾਂ ਨੇ ਪਾਣੀ ਦੀਆਂ ਮਸ਼ਕਾਂ ਮੰਗਵਾਈਆਂ, ਚਿਖਾ ਨੂੰ ਠੰਡਿਆਂ ਕੀਤਾ। ਠੰਡਿਆਂ ਕਰਕੇ ਜਦੋਂ ਫਰੋਲਿਆ ਤਾਂ ਗੁਰੂ ਪਿਆਰਿਓ, ਹੇਠੋਂ ਕਬੀਰ ਜੀ ਜਿਉਂਦੇ ਨਿਕਲ ਆਏ। ਉਹਨਾਂ ਦੇ ਨਾ ਤਾਂ ਕੱਪੜੇ ਸੜੇ ਅਤੇ ਨਾ ਹੀ ਪੈਰਾਂ ਦੀਆਂ ਖੜਾਵਾਂ ਸੜੀਆਂ। ਉਹ ਉੱਠ ਕੇ ਰਾਮ ਰਾਮ ਆਖਣ ਲੱਗੇ। ਉਹਨਾਂ ਸਗੋਂ ਸਾਰਿਆਂ ਨੂੰ ਪੁੱਛਿਆ ਕਿ ਰਾਮ ਜਨੋ, ਤੁਹਾਨੂੰ ਕੋਈ ਕਸ਼ਟ ਤਾਂ ਨਹੀਂ ਹੋਇਆ? ਮੇਰਾ ਤਾਂ ਰਾਮ ਰਾਖਾ ਹੈ। ਜਿਵੇਂ ਅੱਗ ਦੇ ਸੇਕ ਨਾਲ ਪਿਆਰਿਓ ਸੋਨਾ ਸਾਫ਼ ਹੋ ਜਾਂਦਾ ਹੈ ਨਾ ਤੇ ਡਲਕਾਂ ਮਾਰਦਾ ਹੈ, ਇਸੇ ਤਰ੍ਹਾਂ ਚਿਖਾ ਵਿੱਚੋਂ ਨਿਕਲ ਕੇ ਕਬੀਰ ਜੀ ਦੂਣੇ ਨੂਰ ਨੂਰ ਹੋ ਗਏ। ਉਹਨਾਂ ਦੇ ਚਿਹਰੇ ਦਾ ਪ੍ਰਭਾਵ ਝੱਲਿਆ ਨਹੀਂ ਸੀ ਜਾਂਦਾ। ਉਹ ਸੱਚਮੁੱਚ ਭਗਵਾਨ ਰੂਪ ਹੋ ਗਏ ਸਨ ਅਤੇ ਦੋਹਾਂ ਡੰਡਾਂ ਵਿੱਚੋਂ ਉਹਨਾਂ ਦੇ ਰਾਮ ਨੇ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ। ਕਬੀਰ ਸੜਿਆ ਨਹੀਂ, ਅੱਗ ਨੇ ਨਹੀਂ ਸਾੜਿਆ। ਇਸ ਤਰ੍ਹਾਂ ਕਾਂਸ਼ੀ ਦੇ ਹਰ ਵਾਸੀ ਦੀ ਜ਼ੁਬਾਨੋਂ ਆਪ ਮੁਹਾਰੇ ਨਿਕਲ ਰਹੇ ਸਨ। ਹਰ ਪਾਸੇ ਕਬੀਰ ਜੀ ਦੀ ਸ਼ੋਭਾ ਹੋ ਰਹੀ ਸੀ। ਕਬੀਰ ਜੀ ਦਾ ਪਰਿਵਾਰ ਜੋ ਸੋਗ ਵਿੱਚ ਬੈਠਾ ਸੀ, ਉਹ ਖੁਸ਼ ਹੋ ਗਿਆ। ਮਾਤਾ ਲੋਈ ਖੁਸ਼ੀ ਵਿੱਚ ਫੁੱਲੀ ਨਹੀਂ ਸਮਾਉਂਦੀ। ਰਾਮ ਨੇ ਉਹਦੇ ਪਤੀ ਨੂੰ ਬਚਾ ਲਿਆ ਸੀ।
ਕਬੀਰ ਜੀ ਦਾ ਜਸ ਕਾਂਸ਼ੀ ਦੀਆਂ ਗਲੀਆਂ ਵਿੱਚ ਗੂੰਜਣ ਲੱਗਾ। ਜਿਹੜਾ ਸੁਣਦਾ ਉਹ ਹੀ ਕਬੀਰ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦਾ। ਸੋ ਗੁਰੂ ਪਿਆਰਿਓ, ਇਸ ਸਾਖੀ ਚੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਦੇ ਭਗਤਾਂ ਨੂੰ ਕੋਈ ਨਹੀਂ ਮਾਰ ਸਕਦਾ, ਨਾ ਦੁਨੀਆ ਦੇ ਬਾਦਸ਼ਾਹ ਅਤੇ ਨਾ ਹੀ ਜੋ ਜ਼ੋਰ ਜ਼ੁਲਮ ਕਰਨ ਵਾਲੇ ਹੰਕਾਰੀ ਅਤੇ ਮਾਇਆਧਾਰੀ ਲੋਕ ਹੁੰਦੇ ਹਨ। ਉਹ ਰੱਬ ਦੇ ਬਣਾਏ, ਰੱਬ ਦੇ ਪੈਦਾ ਕੀਤੇ ਭਗਤਾਂ ਦਾ ਵਾਲ ਵੀ ਵਿੰਗਾ ਨਹੀਂ ਕਰਦੇ, ਕਿਉਂਕਿ ਗੁਰਬਾਣੀ ਦਾ ਕਥਨ ਹੈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਸੋ ਇਹ ਕਬੀਰ ਜੀ ਦੇ ਜੀਵਨ ਦੇ ਵਿੱਚੋਂ ਇੱਕ ਘਟਨਾ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸੋ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਸਾਰਿਆਂ ਨੂੰ ਅੱਗੇ ਜ਼ਰੂਰ ਭੇਜਣਾ, ਤਾਂ ਕਿ ਗੁਰਬਾਣੀ, ਗੁਰੂ ਅਤੇ ਗੁਰ ਇਤਿਹਾਸ, ਭਗਤਾਂ ਦੇ ਜੀਵਨ ਦਾ ਇਤਿਹਾਸ ਘਰ ਘਰ ਵਿੱਚ ਪਹੁੰਚ ਸਕੇ। ਇਹੀ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਨਵੀਂ ਵੀਡੀਓ ਦੇ ਵਿੱਚ ਫਿਰ ਮਿਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।